ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਮੋਗਾ ਲੱਗਦਾ ਦੋਸਤੋ ਇਸ ਪਿੰਡ ਨੂੰ। ਤਲਵੰਡੀ ਭਾਈ ਦੇ ਬਿਲਕੁਲ ਨਜ਼ਦੀਕ ਆ ਤੇ ਓਨਰ ਵੀਰ ਮਨਜਿੰਦਰ ਸਿੰਘ ਆ। ਮਨਜਿੰਦਰ ਬਾਈ ਦੇ ਪਸ਼ੂ ਜਿਹੜੇ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ, ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਜਿਹੜੇ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ, ਠੀਕ ਆ। ਤੇ ਚਾਰ ਮੱਝਾਂ ਝੋਟੀਆਂ 'ਚ ਹੋਣਗੀਆਂ ਤੇ ਪਸ਼ੂ ਜਿਹੜੇ ਦੋਸਤੋ ਸਾਰੇ ਸੂਏ ਸਵਾਏ ਆ, ਠੀਕ ਆ। ਮੱਝਾਂ ਚਾਰ ਨੇ, ਚਾਰੇ ਸੂਈਆਂ ਸਵਾਈਆਂ ਨੇ। ਕਿੰਨੇ ਕ ਸਮੇਂ ਦੀਆਂ ਜਿਹੜੀਆਂ ਦੋਸਤੋ ਸੂਈਆਂ ਨੇ ਤੇ ਕੀ ਰੇਟ ਭਾਅ ਪੜਤਾ, ਪੂਰੀ ਗੱਲਬਾਤ ਆਪਾਂ ਵੀਰ ਮਨਜਿੰਦਰ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਦੋਸਤੋ 19 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਮਾਰਨਿੰਗ ਦੇ ਕੋਈ ਦੋਸਤੋ 10:30 ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਬਾਕੀ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਰਕਮ ਖਰਚ ਕਰਨੀ ਹੈ ਕਿਸੇ ਵੀਰ ਨੇ, ਆਪਣਾ ਘਰੇ ਵਿਜ਼ਿਟ ਕਰਕੇ ਪਹੁੰਚ ਕੇ ਤਸੱਲੀ ਨਾਲ ਜਿਹੜੀ ਹੈ ਚੁਆਈ ਕਰ ਸਕਦੇ ਹੋ, ਪਸ਼ੂ ਨੂੰ ਦੇਖ ਸਕਦੇ ਹੋ, ਫੇਰ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਮਨਜਿੰਦਰ ਦੇ ਨਾਲ, ਪੁੱਛ ਲੈਂਦੇ ਹਾਂ ਵੀ ਕੀ ਇਨਫੋਰਮੇਸ਼ਨ ਹੈ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੇ Rajsandhu Farming ਨਾਲ ਜੁੜੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਮਨਜਿੰਦਰ ਭਾਈ, ਅੱਜ ਪਸ਼ੂ ਕਿੰਨੇ ਵਿਕਾਊ ਆਪਣੇ ਕੋਲ?
ਅੱਜ ਚਾਰ ਹੈ ਜੀ।
ਚਾਰ ਪਸ਼ੂ ਆ,
ਚਾਰੇ ਮੱਝਾਂ ਤੇ ਚਾਰੇ ਸੂਈਆਂ ਸਵਾਈਆਂ।
ਸੂਈਆਂ ਸਵਾਈਆਂ,
ਹਾਂਜੀ, ਵਿੱਚ ਦੋ ਬਿਲਕੁਲ ਤਿੰਨ ਬਿਲਕੁਲ ਤਾਜ਼ੀਆਂ, ਪਰ ਬੱਚੇ ਮੈਂ ਇੱਕ ਦਾ ਬੱਚਾ ਹੈਗਾ, ਦੋਵਾਂ ਦੇ ਮਰੇ ਹੋਏ ਆ।
ਠੀਕ ਆ।
ਤੇ ਇੱਕ ਮਹੀਨੇ ਡੇਢ ਮਹੀਨੇ ਦੀ ਸੂਈ ਦੀ ਆ।
ਡੇਢ ਕੁ ਮਹੀਨੇ ਦੀ ਸੂਈ ਹੈ।
ਹਾਂਜੀ
ਚਲੋ ਨਾਲ ਦੀ ਨਾਲ ਆਪਾਂ ਡਿਟੇਲ ਲਈ ਜਾਂਦੇ ਤੁਹਾਡੇ ਤੋਂ।
ਹਾਂਜੀ
ਪਹਿਲੇ ਨੰਬਰ ਤੇ ਵੀਰ ਮਨਜਿੰਦਰ ਆ ਜਾਓ, ਇਸ ਮੱਝ ਬਾਰੇ ਕੀ ਇਨਫੋਰਮੇਸ਼ਨ?
ਹਾਂਜੀ, ਇਹ ਨੀਲੀ ਰਾਵੀ ਦੀ ਮੱਝ ਹੈ, ਇਹ ਤੁਹਾਡੇ ਆਉਣ ਤੋਂ 5-7 ਮਿੰਟ ਪਹਿਲਾਂ ਹੀ ਆਈ, 10 ਮਿੰਟ।
10 ਕੁ ਮਿੰਟ ਪਹਿਲਾਂ ਹੀ ਆਏ।
ਹਾਂ, 10 ਮਿੰਟ ਹਜੇ ਹੋਏ ਨਹੀਂ ਇਹਨੂੰ ਆਈ ਨੂੰ ਵੀ, ਸਵੇਰੇ ਆਈ ਆ।
ਹਾਂਜੀ
ਸੂਈ ਨੂੰ 15-16 ਦਿਨ ਹੋ ਗਏ ਜੀ।
ਹਾਂਜੀ,
12 ਕਿਲੋ ਹੋਊ, ਤੁਸੀਂ 11 ਕਿਲੋ ਰੈਡੀ ਦੁੱਧ ਮਿਣ ਕੇ ਲੈ ਜਾਓ ਥਾਪੀ ਦੇ।
ਠੀਕ ਹੈ ਜੀ।
ਬਾਕੀ ਇਹ ਨਹੀਂ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਮਾਰਿਆ ਖੜੇ ਵਾਲੀ। ਅਜੇ ਹੁਣੇ 15 ਦਿਨ ਹੋਏ ਆ ਤੇ ਪਰ ਤੁਸੀਂ 10 ਦਿਨ ਮਿਣ ਕੇ ਲੈ ਜਾਓ।
15 ਦਿਨ 15 ਹੋ ਗਏ ਆ। ਅੱਛਾ ਜੀ,
ਹਾਂ, ਸੌਂ ਖਾਣ ਵਾਲਾ ਕੰਮ ਹੈ।
ਹਾਂਜੀ,
ਇਹ 15 ਮਿੰਟ ਹੋਏ ਨਹੀਂ ਮੱਝ ਨੂੰ ਆਈ ਨੂੰ, ਸਿਰਫ 15 ਮਿੰਟ ਤੇ ਨਹੀਂ ਆ ਮੱਝ ਨਵਾਈ ਆ ਘਰੇ ਆ ਕੇ, ਹੋਰ ਕੁਝ ਨਹੀਂ ਕੀਤਾ।
ਹਾਂ ਠੀਕ, ਬਿਲਕੁਲ ਬਿਲਕੁਲ। ਤੇ ਦੁੱਧ?
ਦਿਹਾੜੀ ਦਾ ਦਾ ਮੰਨ 11 ਕਿਲੋ ਦੁੱਧ ਭਲਾ 11 ਵਾਰੀ ਚਲੋ, ਇੰਨੀ ਗਾਰੰਟੀ ਮੱਝ ਦੀ।
ਹਾਂ, ਲੈ ਵੀ ਹੈ।
ਹਾਂਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਪੂਰੀ ਧਾਰ ਆ।
ਤੇ 11 ਕਿਲੋ ਦੁੱਧ ਆ, 15 ਕੁ ਦਿਨਾਂ ਦੀ ਸੂਈ ਆ।
ਹਾਂਜੀ,
ਬਿਨਾਂ ਬੱਚੇ ਤੋਂ ਨਾ ਇਹ?
ਬਿਨਾਂ ਬੱਚਿਓ, ਦੋਨੇ ਪਾਸੇ ਬਹਿ ਜਾਓ ਭਲਾ, ਕੋਈ ਪਰਵਾਹ ਹੀ ਨਹੀਂ।
ਬਿਨਾਂ ਬੱਚੇ ਆ। ਹਾਂ, ਸੂਆ ਮਨਜਿੰਦਰ ਤੀਜਾ ਹੋਵੇਗਾ,
ਤੀਜਾ ਵੀ ਹੋ ਸਕਦੀ, ਚੌਥਾ ਵੀ ਹੋ ਸਕਦੀ, ਪਹਿਲਾ ਵੀ ਹੋ ਸਕਦੀ, ਆਪਾਂ ਕੁਛ ਨਹੀਂ ਬਈ ਆ ਜਿਹਨੇ ਪੈਸੇ ਲਾਉਣੇ ਆ ਆਪਣਾ, ਪਰ ਤੀਜਾ ਚੌਥਾ ਸੂਆ ਹੋਊਗੀ ਜੀ।
ਆਪੋ ਆਪਣੀ ਸਮਝ ਆ ਕਿਸੇ ਦੀ, ਤੀਜਾ ਜਾਂ ਚੌਥਾ ਹੋਵੇਗੀ।
ਹਾਂ, ਤੀਜਾ ਚੌਥਾ ਸੂਆ ਹੋਊਗੀ।
ਖੋਲ ਕੇ ਦਿਖਾਈਏ ਬਈ ਲਖਨ, ਦਿਖਾਓ ਖੋਲ।
ਲਖਨ ਤੁਰੀ ਬਈ।
ਠੀਕ ਆ। ਜਸਟ ਜਿਹੜੀ ਆ ਦੋਸਤੋ 10-15 ਕੁ ਮਿੰਟ ਪਹਿਲਾਂ ਆਈ ਆ ਬਿਲਕੁਲ ਘਰੇ, ਠੀਕ ਆ। ਤੇ ਪਸ਼ੂ ਜਿੱਦਾਂ ਬਿਲਕੁਲ ਖਰੀਦ ਵੇਚ ਵਾਲਾ ਕੰਮ ਆ ਵੀਰ ਦਾ ਤੇ ਵਿਕਾਊ ਆ। ਤੀਜਾ ਮੰਨ ਲਓ ਸੂਆ, ਚੌਥਾ ਮੰਨ ਲਓ, 15 ਕੁ ਦਿਨ ਦਾ ਜਿਹੜਾ ਸਮਾਂ ਤੁਸੀਂ ਮੰਨ ਲਓ। 11 ਲੀਟਰ ਜਿਹੜਾ ਵੀਰਾਂ ਦਾ ਵੀ ਕੋਈ ਭੈਣ ਭਰਾ ਆਵੇ, ਦੋ ਡੰਗ ਚੁਆਈ ਜਿਹੜੀ ਕਰ ਸਕਦੇ ਹੋ, 11 ਲੀਟਰ ਦੀ ਚੁਆਈ ਆ, ਠੀਕ ਆ। ਬਾਕੀ ਪਿੱਠ ਪੁੱਠਾ ਵੇਖੋਗੇ ਦੋਸਤੋ, ਭਾਰੀ ਵਜਨਦਾਰ ਜਿਹੜੀ ਇਹ ਮੱਝ ਆ, ਠੀਕ ਆ। ਬਾਕੀ ਹਵਾਨਾ ਹਵੂਨਾ ਲੇਵਾ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਬਿਲਕੁਲ ਪੱਧਰ ਲੇਵਾ ਹੈਗਾ। ਚਾਰੇ ਪੈਰ ਧੋਤੇ ਆ, ਸੋ ਪਿੱਛੇ ਸਾਰ ਤੇ ਜਿਹੜਾ ਨਿਸ਼ਾਨ ਹੈਗਾ, ਮਾਰਕਿੰਗ ਜਿਹੜੀ ਆ ਦੋਸਤੋ ਤੁਸੀਂ ਦੇਖ ਸਕਦੇ ਹੋ, ਠੀਕ ਆ। ਬਾਕੀ ਆਹ ਅਡਰ ਕੁਆਲਿਟੀ ਆ ਤੇ ਆਹ ਫੇਸ ਕੁਆਲਿਟੀ ਹੈ ਜੀ।
ਲਓ ਜੀ, ਠੀਕ ਆ।
ਬਾਕੀ ਥੋੜੀ ਜਿਹੀ ਨਾ ਜੀ ਲੇਵੇ ਦੀ ਧੱਕ ਅੱਗੇ ਨੂੰ ਆ ਜੀ, ਇੰਨਾ ਪਤਾ ਨਹੀਂ ਦਿਖਾਈ ਨਹੀਂ ਦਿੰਦਾ ਗਾ।
ਹਾਂ,
ਹਲੋ, ਕੋਈ ਚੱਕਰ ਨਹੀਂ।
ਲਓ ਜੀ, ਠੀਕ ਆ। ਲੇਵੇ ਦੀ ਥੋੜੀ ਜੀ ਧੱਕ ਜਿਹੜੀ ਹੈਗੀ ਦੋਸਤੋ ਉਹ ਅੱਗੇ ਨੂੰ ਆ, ਠੀਕ ਆ।
ਧੱਕ ਅੱਗੇ ਨੂੰ ਆ, ਇੰਨਾ ਮਗਰ ਨੂੰ ਦਿਖਾਈ ਨਹੀਂ ਦਿੰਦਾ ਗਾ।
ਆ ਤੁਸੀਂ ਵੇਖੋ ਬਿਲਕੁਲ ਧੁੰਨ ਵਾਲੀ ਸਾਈਡ ਨੂੰ ਗਾਂਹ ਨੂੰ ਜਿਹੜੀ ਆ ਧੱਕ ਆ। ਤੇ 11 ਲੀਟਰ ਦੀ ਚਵਾਈ ਤੁਸੀਂ ਕਰਨੀ ਆ। ਰੇਟ ਪੜਤਾ ਜਿਹੜਾ ਪੁੱਛ ਲੈਂਦੇ ਆ ਵੀਰ ਤੋਂ। ਮਨਜਿੰਦਰ ਭਾਈ, ਹਾਂ ਨਾ ਫਿਰ ਕਿੰਨੇ ਕੁ ਦੀ ਹੁੰਦੀ ਹੈ?
ਬਾਈ ਜੇ ਤਾਂ ਬੱਚਾ ਹੁੰਦਾ ਤਾਂ ਭਲਾ 80 82 ਦੀ ਦੇ ਦਿੰਦੇ। ਹੁਣ ਇਹਦਾ ਜਾਇਜ਼ 70,000 ਰੁਪਈਆ ਜੀ।
70।
ਹਾਂ, ਬਾਕੀ ਮਾਨਤਾਨ ਕਰ ਦਾਂਗੇ, ਫੁੱਲ ਕਰ ਦਾਂਗੇ, ਕੋਈ ਗੱਲ ਨਹੀਂ।
ਉਹਦੇ ਚੋਂ ਵੀ ਕਰੀਏ। ਹਾਂ ਜ਼ਰੂਰ, ਜਿੰਨਾ ਵੀ ਭੈਣ ਭਰਾ ਆਖਣਗੇ ਮੋੜਨਾ ਨਹੀਂਗਾ।
ਹਾਂ, ਕੋਈ ਗੱਲ ਨਹੀਂ। ਬਾਕੀ ਆਪਣੇ ਸੌਦੇ ਦੇ ਹਰੇਕ ਦੇ ਜੇ ਕੋਈ 5 ਲਓ 50 ਲਓ, ਕੋਈ ਦੁੱਖ ਨਹੀਂਗਾ, ਪਰ ਲਾਇਓ ਫੋਨ ਉਹ ਜਿਹਨੇ ਲੈਣੀ ਆ, ਕੱਲਾ ਸਵਾਦ ਲਾਉਣ ਨੂੰ ਨਾ ਲਾਇਓ।
ਹਾਂਜੀ, ਬਿਲਕੁਲ।
ਹਾਂ
ਇਹ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਮੱਝ ਦਿਖਾਤੀ ਆ, ਚੌਥਾ ਸੂਆ ਤੀਜਾ ਮੰਨ ਲਿਓ। ਬਾਕੀ ਦੁੱਧ ਜਿੰਨਾ ਦੱਸਿਆ ਗਿਆ ਉਹਨੇ ਦੀ ਤਸੱਲੀ ਕਰਨੀ ਆ, ਉਹ ਤੁਸੀਂ ਕਰਨੀ ਆ, ਠੀਕ ਆ ਜੀ। ਬਾਕੀ ਆਹ ਦੇਖੋ ਥਣ ਲੇਵਾ ਇੱਕ ਵਾਰੀ ਫੇਰ, ਠੀਕ ਆ ਜੀ। ਥਣ ਥੁਣ ਜਿਹੜੇ ਆ ਬਿਲਕੁਲ ਵਧੀਆ ਚੰਗੇ ਥਣ ਆ, ਠੀਕ ਆ। ਚਵਾਈ ਜਿਹੜੀ ਆ ਬਿਲਕੁਲ ਭਰਾ ਕੇ ਤੁਹਾਨੂੰ ਵਿਖਾਈ ਆ ਵੇਸ, ਵਧੀਆ ਚਵਾਈ
ਬਾਈ, ਇਹ ਦੋ ਮੱਝਾਂ ਐ, ਦੋਵਾਂ ਦੇ ਬੱਚੇ ਮਰਿਆ, ਮੇਰੇ ਘਰੇ ਆ ਕੇ ਬੋਲੇ 'ਚ ਖਾਲੀ ਹੋਈ ਆ ਝੋਟੀ।
ਆ ਜਿਹੜੀ ਵੀ।
ਆ ਝੋਟੀ ਇਹਨੂੰ ਸੂਈ ਨੂੰ 4-5 ਦਿਨ ਹੋ ਗਏ, ਬੱਚਿਆਂ ਦੇ ਪਾਣੀ ਪੀ ਕੇ ਮਰਿਆ ਵਿਆ।
ਹਾਂ ਹਾਂ
ਇਹਨਾਂ ਪਸ਼ੂਆਂ ਦੀ ਦੋਵਾਂ ਦੀ ਇੰਨੀ ਗਾਰੰਟੀ, ਘਰੇ ਲਾ ਕੇ ਇੱਕ ਦੋ ਡੰਗ ਚੋ ਕੇ ਪੈਸੇ ਲੈ ਸਕਦੇ ਆਪਾਂ, ਇੰਨੀ ਗਾਰੰਟੀ ਦੁੱਧ ਦੀ, ਚਵਾਈ ਦੀ, ਸਾਰੇ ਕਾਸੇ ਦੀ।
ਠੀਕ ਆ।
ਹਾਂ, ਫੁੱਲ ਬਟਾ ਫੁੱਲ ਗਾਰੰਟੀ।
ਤੇ ਬੱਚਾ ਇਹਦਾ ਵੀ ਦੂਜੇ ਨੰਬਰ ਵਾਲੀ ਦਿਖਾਉਣੀ ਆ, ਇਹਦਾ ਮਰਿਆ ਬੱਚਾ, ਠੀਕ ਆ।
ਇਹ ਖੜੇ ਇਹਦਾ ਬੱਚਾ ਮਰੇ ਨੂੰ ਹੋ ਗਏ ਅੱਜ ਤੋਂ 5-6 ਦਿਨ ਪਹਿਲਾਂ ਸੂਈ ਨੂੰ।
5-6 ਦਿਨ।
ਹਾਂ, 6 ਦਿਨ ਲਾ ਲਓ, 7 ਦਿਨ ਲਾ ਲਓ।
ਅੱਛਾ,
ਇਹ ਅੱਜ ਮੈਂ ਚੋਣੀ ਦਾ ਇਹ ਤੁਹਾਡੇ ਅਸਲ 'ਚ ਸਹੀ ਮੈंने ਵੀਡੀਓ ਤੇ ਸੀਗੀ, ਤੁਸੀਂ ਅੱਜ ਲੇਟ ਹੋ ਗਏ ਕਰਕੇ ਫਿਰ ਮੈਂ ਤਾਂ ਚੋਦੀਆਂ, ਮੈਂ ਕਿਹਾ ਅੱਜ ਵੀਡੀਓ ਤੇ ਚਵਾਵਾਂਗੇ।
ਹਾਂ ਹਾਂ ਠੀਕ ਹੈ, ਠੀਕ ਠੀਕ ਹੈ।
ਹਾਂ, ਤੇ ਝੋਟੀ ਇਹਦਾ ਵੀ ਕੰਮ ਹੋਈ ਜਾਂਦਾ, ਖੜੀ ਬਈ ਇੱਧਰ ਆ ਕੇ ਮੂਹਰੇ ਮੂਹਰੇ ਇੱਧਰ ਜਾ ਕੇ ਖੜੀ ਵਾਲੇ ਮੂਹਰੇ।
ਤੇ ਲਓ ਵੀ, ਠੀਕ ਆ। 6 ਕੁ ਦਿਨ ਹੋ ਗਏ ਸੂਈ ਨੂੰ।
ਹਾਂ, 6 ਦਿਨ ਹੋ ਗਏ ਨੇ ਆ। ਅੱਜ ਥੱਲੇ ਦੁੱਧ 11 ਕਿਲੋ, 11.5 ਕਿਲੋ ਰੈਡੀ ਦੁੱਧ ਆ ਜੀ।
ਅੱਛਾ, ਲਓ ਵੀ ਭਰਾਵੋ।
ਹਾਂ, ਕੋਈ ਪਰਵਾਹ ਹੀ ਨਹੀਂ ਇਹਨੂੰ, ਕੋਈ ਵੀ ਨਹੀਂ ਪਰਵਾਹ।
ਹਾਂ
ਘਰੇ ਲਾ ਕੇ ਗੱਡੀ ਤੋਂ ਪੈਸੇ ਚੋ ਕੇ ਦੋ ਟਾਈਮ ਤਿੰਨ ਟਾਈਮ ਫੇਰ ਪੈਸੇ ਭੇਜੋ।
ਹਾਂ ਠੀਕ ਆ।
ਜਿਹੜਾ ਦੁੱਧ ਦੱਸਿਆ ਇਹ 'ਚ 100 ਗ੍ਰਾਮ ਦਾ ਪੜਦਾ ਨਾ ਹੋਊਗਾ ਦੁੱਧ ਹੀ ਲਾਂਭਾ ਦੁੱਧ ਪੂਰਾ ਦੱਸਾਂਗੇ।
11 ਪੱਕਾ ਇਹਦੇ ਥੱਲੇ ਹੈਗਾ ਜੀ, 11 ਕਿਲੋ।
11 ਕਿਲੋ ਉੱਤੇ। ਹਾਂ, 10.5 ਵੀ ਹੋ ਸਕਦਾ, 11 ਵੀ ਹੋ ਸਕਦਾ।
ਠੀਕ ਆ।
ਹਾਂ, ਹਜੇ ਲੇਟੀ ਲੂਟੀ ਪਾ ਕੇ, ਕਿਉਂਕਿ ਹਜੇ ਟਾਈਮ ਹੀ ਆਪਣੇ ਹਿਸਾਬ ਨਾਲ ਕਿੰਨੇ 10 ਦਾ ਟਾਈਮ ਹੋਊਗਾ।
ਦਿਖਾਓ ਬਈ ਲਖਣੇ ਵੀ ਖੋਲੋ। ਆਹੋ, 10, 10:30 ਦਾ ਟਾਈਮ ਆ, 10:30 ਦਾ।
ਹਾਂ, 10:30 ਹੋਏ ਆ ਜੀ, ਤੇ ਸ਼ਾਮ ਨੂੰ ਪੂਰਾ ਲੈਵਲ ਆਪਾਂ ਭਰ ਲੈਂਦੇ ਹਾਂ।
ਠੀਕ ਆ। ਬਾਕੀ ਚਵਾਈਆਂ ਚੁਵਾਈਆਂ ਚੰਗੀਆਂ ਨਾ ਚੌਥ ਦੀਆਂ?
ਬਹੁਤ ਜ਼ਿਆਦਾ ਬਈ, ਬਹੁਤ ਹੀ ਜ਼ਿਆਦਾ।
ਠੀਕ। ਤੇ ਸੂਆ ਤੀਜਾ ਮੰਨ ਲੈਣਾ ਕਿ ਦੂਜਾ ਜੀ?
ਦੂਜਾ ਤੀਜਾ ਸੂਆ ਹੋਊਗੀ ਜੀ।
ਦੂਜਾ ਜਾਂ ਤੀਜਾ ਸੂਆ ਭਰਾਵੋ ਇੱਥੇ ਤੁਸੀਂ।
ਚਵਾਈ ਹੱਦੋਂ ਜ਼ਿਆਦਾ ਪੋਲੀ ਹੋਊਗੀ, ਕਹਿੰਦਾ ਨਾ ਪੋਲੀ ਹੱਦੋਂ ਜ਼ਿਆਦਾ ਪੋਲੀ ਆ, ਚਵਾਈ ਦਾ ਕੋਈ ਕਹਿਣਾ ਹੀ ਨਹੀਂ।
ਠੀਕ ਆ, ਠੀਕ ਹੈ ਭਰਾ। ਹੁਣ ਜੇਕਰ ਦੋਸਤੋ ਅਕੋਰਡਿੰਗ ਦੇਖੀਏ ਤੇ 10:30 ਵਜੇ ਦਾ ਸਮਾਂ ਹੈ ਤੇ ਬਨਾਥ ਨਾਲ ਜਿਹੜਾ ਬਿਲਕੁਲ ਹੁਣ ਤੁਸੀਂ ਆ ਦੇਖ ਸਕਦੇ ਹੋ, ਕਿਉਂਕਿ ਸੁਬਾਹ ਚਵਾਈ ਕੀਤੀ ਹੈ ਇਹਦੀ। ਤੇ
ਇੰਨੀ ਝੋਟੀ ਦੀ।
ਠੀਕ ਹੈ ਭਰਾ।
ਤੋਰੋ ਜੀ।
ਬਾਕੀ ਕਈ ਬੰਦੇ ਤਾਂ ਕਹਿੰਦੇ ਵੀ ਬੱਚਿਆਂ ਦਾ ਹੁੰਦਾ ਵੀ ਸਿਆਪਾ ਹੀ ਅਸਲ ਦਾ, ਖਿੱਚਣੇ ਧੂਣੇ ਬਹੁਤ ਔਖੇ ਆ।
ਚਲੋ ਜੀ, ਹੋਣਾ ਤਾਂ ਵਾਧੇਮੰਦ ਦੀ ਗੱਲ ਆ, ਹੋਣਾ ਤਾਂ ਚੰਗੀ ਗੱਲ ਆ।
ਹਾਂ, ਨਹੀਂ ਨਹੀਂ, ਆ ਕਈ ਬੰਦੇ ਕਹਿੰਦੇ ਵੀ ਰਵਾ ਵਧਾਉਣਾ, ਰਵਾ ਵਧਾਉਣਾ, ਉਹ ਵੀ ਗੱਲ ਠੀਕ ਆ। ਤੇ ਜਿਨ੍ਹਾਂ ਨੇ ਦੁੱਧ ਪਾਉਣਾ ਵਾ, ਬੱਚੇ ਖੋਲਣੇ ਬੰਨਣੇ ਬਹੁਤ ਔਖੇ ਆ।
ਬਿਲਕੁਲ। ਹਾਂ ਹਾਂ। ਚਲੋ ਕੁਦਰਤੀ ਅਨਫੋਰਚੂਨੇਟਲੀ ਮਰ ਜਾਣਾ ਬੱਚਾ ਤਾਂ ਮਾੜੀ ਗੱਲ ਆ, ਬਾਕੀ ਵੈਸੇ
ਹਾਂ, ਫਿਰ ਬਾਕੀ ਇੱਕ ਨਾਲ ਪਸ਼ੂ ਕੌੜ ਨਿਕਲ ਜਾਂਦਾ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਬਗਾਨੇ ਘਰੇ ਆ ਕੇ ਇਹਨਾਂ ਨੂੰ ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ। ਸੋ ਬਾਕੀ ਥਣਾ ਥੁਣਾ ਦੀ ਜਿਹੜੀ ਦੋਸਤੋ ਸਫਾਈ ਪੂਰੀ ਆ, ਠੀਕ ਆ। ਆਹ ਦੇਖੋ, ਠੀਕ ਹੈ ਜੀ, ਆਹ ਥਣ ਲੇਵਾ ਜੀ। ਤੇ 11 ਲੀਟਰ ਦੀ ਤਸੱਲੀ ਤੁਸੀਂ ਕਰ ਸਕਦੇ ਹੋ, ਕਿਉਂਕਿ ਵੀਰ ਨੇ ਅੱਗੇ ਪਸ਼ੂ ਲਿਆਂਦੇ, ਅੱਗੋਂ ਹਰ ਇੱਕ ਵਪਾਰੀ ਨੇ ਅੱਗੋਂ ਪਸ਼ੂ ਲਿਆਉਣਾ ਤੇ ਤਸੱਲੀ ਆਪਦੀ ਕੀਤੀ ਹੋਈ ਆ, ਪਰ ਅੱਗੋਂ ਜਿਹਨੇ ਖਰੀਦਣਾ ਉਹ ਆਪਦੀ ਤਸੱਲੀ ਕਰੇ। ਹਾਂ ਨਾ ਬਾਈ ਮਨਜਿੰਦਰ, ਰੇਟ ਦੀ ਗੱਲ ਆ ਜਾਂਦੀ ਹੈ ਵੀ ਕਿੰਨਾ ਕੁ ਮੁੱਲ ਆ?
ਬਾਈ ਇਹ ਵੀ 90 ਦੇ ਦਿੰਦੇ ਬੱਚਾ ਹੁੰਦਾ ਤਾ ਜੀ, 85 ਦੀ ਵਿਕਦੀ ਸੀ, ਇਹ ਵੀ 70,000 ਰੁਪਏ ਦੀ।
70 ਦੀ।
ਦੋਵੇਂ 70 70, ਮਾਨਤਾਨ ਫੁੱਲ ਹੋਊਗਾ। ਕੋਈ 5 ਲਾਓ, ਕੋਈ 50 ਲਾਓ, ਕੋਈ ਦੁੱਖ ਨਹੀਂ ਗਾ।
ਤੇ ਸੂਈਆਂ ਦਾ ਕਰੈਕਟ ਵੀਰੇ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਇੱਕ
ਬਾਈ ਇਹਨੂੰ 6 ਦਿਨ ਹੋ ਗਏ ਆ, ਇਹਨੂੰ 6 ਦਿਨ ਹੋ ਗਏ, ਆਪਾਂ ਘਰ ਦੱਸ ਦਾਂਗੇ।
ਹਾਂ
ਉਹਨੂੰ ਸੂਈ ਨੂੰ 15 16 ਦਿਨ ਹੋ ਗਏ ਆ, ਉਹ ਵੀ ਘਰ ਦੱਸ ਦਾਂਗੇ।
ਹਾਂ, ਬਹੁਤੇ ਵੀਰਾਂ ਦਾ ਹੁੰਦਾ ਵੀ ਬਿਨ ਬੱਚੇ ਤੋਂ ਪਤਾ ਨਹੀਂ ਲੱਗਦਾ ਐਸਟੀਮੇਟ ਵੀ ਕਿੰਨਾ ਲਾਈਏ ਜਾਂ ਨਾ ਲਾਈਏ।
ਹਾਂ, ਇਹ ਆਪਣੇ ਪਿੰਡੋਂ ਗਈ ਸੀ ਮੱਝ ਸੱਜਰ ਜੀ, ਤਲਵੰਡੀ ਭਾਈ ਸ਼ਹਿਰ ਚ।
ਅੱਛਾ, ਠੀਕ ਹੈ,
ਹਾਂ, ਤਲਵੰਡੀ ਭਾਈ ਉਹਨਾਂ ਨੇ ਬੱਚਾ ਮਾਰਨੇ ਕਰਕੇ ਉਹਨਾਂ ਨੇ ਹੁਣ ਮੈਂ ਵਾਪਸ ਲਿਆ ਮੈਨੂੰ ਭਰ ਲਈ ਨੀਲੀ ਰਵੀ ਵਾਲੀ।
ਠੀਕ ਠੀਕ ਹੈ। ਲਓ ਵੀ ਭਰਾਵੋ, ਇਹ ਤਾਂ ਮਨਜਿੰਦਰ ਬਾਈ ਦਾ ਕਹਿਣਾ, ਬਾਕੀ ਤੁਸੀਂ ਆਪਦੀ ਤਸੱਲੀ ਕਰਨੀ ਹੈ, ਪਿੱਛੋਂ ਘਰ ਜਿੱਥੋਂ ਖਰੀਦੀ ਉੱਥੋਂ ਲਿਆ ਕੇ ਉਹਨਾਂ ਕੋਲੋਂ ਵੀ ਤਸੱਲੀ ਲੈ ਸਕਦੇ ਕਿੰਨੇ ਕੁ ਦਿਨ ਦਾ ਜਿਹੜਾ ਸਮਾਂ ਹੋਇਆ ਸੂਈ ਨੂੰ, ਠੀਕ ਆ। ਤੇ ਇਹ ਮੱਝਾਂ ਨੇ ਦੋ, ਇਸ ਤੋਂ ਬਾਅਦ ਦੋਵੇਂ ਬੱਚੇ ਜਿਹੜੀਆਂ ਅੱਗੇ ਮੱਝਾਂ ਹੋਣਗੀਆਂ ਬੱਚੇ ਵਾਲੀਆਂ ਹੋਣਗੀਆਂ, ਠੀਕ ਆ। ਤੇ ਅਗਲੀ ਮਨਜਿੰਦਰ ਵੀਰ, ਆਹ ਵੀ ਮੱਝ ਜਿਹੜੀ ਹੈ ਤਾਜ਼ੀ ਸੂਈ ਹੈ ਜੀ?
ਓਏ ਆ ਇਹ ਬਿਲਕੁਲ ਤਾਜੀ, 4 4 5 ਦਿਨ, 4 5 ਦਿਨ ਮਸਾਂ ਹੀ ਹੋਏ ਆ ਸੂਈ ਨੂੰ।
ਅੱਛਾ ਜੀ,
ਹਾਂ, ਇਹ ਕੱਲ ਆਇਆ ਮਾਲ, ਇਹ ਥੱਲੇ ਹੋਊਗਾ 7 ਕਿਲੋ ਠੰਡਾ ਦੁੱਧ ਹੀ, ਦੁੱਧ ਲਾ ਲਓ ਜਾਂ ਬੋਲਾ ਲਾ ਲਓ।
ਅੱਛਾ ਜੀ,
ਹਾਂ, ਚਵਾਈ ਚੂਈ ਹੋ ਕੇ ਸਾਈਡ ਜ਼ਰੂਰ ਰੱਖਣੀ ਥੋੜੀ ਜਿਹੀ, ਪਰ ਧਾਰਾਂ ਬਰਾਬਰ ਆ, 100 ਗ੍ਰਾਮ ਦਾ ਵੀ ਨਾ ਹੋਊਗਾ।
ਹਾਂ ਠੀਕ ਆ, ਠੀਕ ਆ।
ਮੂਹਰਲੇ ਨਾਲ ਮੂਹਰਲਾ, ਮਗਰਲੇ ਨਾਲ ਮਗਰਲਾ, ਗਲਾਸਾਂ ਜਾਂ ਡੋੜ ਚੋਲ।
ਸੂਆ ਹੋਵੇਗਾ ਤੀਜਾ ਚੌਥਾ ਹੀ ਹੈ ਨਾ?
ਚੌਥਾ ਪੰਜਵਾਂ ਵੀ ਹੋ ਸਕਦੀ ਬਾਈ, ਸੂਇਆ ਚ ਮੱਝ ਆ।
ਠੀਕ ਆ ਭਰਾ, ਠੀਕ
ਜੇ ਕੋਈ ਉਦਾਂ ਦੀ ਹੁੰਦੀ ਉਹਨਾਂ ਦਾ ਕਦੋਂ ਲੱਖ ਮਾਲ ਜਾ ਵੜਦੇ।
ਬਿਲਕੁਲ, ਚੌਥਾ ਜਾਂ ਪੰਜਵਾਂ ਸੂਆ ਵੀ ਹੋ ਸਕਦਾ। ਬਾਕੀ ਉਲਟ ਬਹਿਣੀ ਵਾਲੇ ਸਾਈਡ ਜਿਹੜੀ ਥੋੜ੍ਹਾ ਦੱਬਦੀ ਹੈ, ਠੀਕ ਹੈ, ਰੱਖਦੀ ਹੈ ਸਾਈਡ।
ਹਾਂ, ਦਾ ਸਾਈਡ ਜ਼ਰੂਰ ਹੈਗੀ ਆ, ਦੁੱਧ ਬਰਾਬਰ ਹੋਊਗਾ।
ਤੇ ਬੱਚਿਆਂ ਦੇ ਥੱਲੇ
ਇਹਦੇ ਮਗਰ ਕੱਟਾ ਜੀ, ਉਹ ਬੇਟਾ।
ਕੱਟਾ ਹੈ।
ਹਾਂਜੀ,
ਤੇ ਦੂਜਾ ਸਮਾਂ ਕਿੰਨਾ ਦੱਸਿਆ ਸੂਈ ਨੂੰ?
ਸੂਈ ਨੂੰ 5 6 ਦਿਨ, 5 4 ਦਿਨ। ਹਾਂ, ਬੋਲੇ ਜੋ ਸਾਫ ਹੋ ਗਈ ਮੱਝ।
5-4 ਦਿਨ ਦਾ ਸਮਾਂ, ਠੀਕ ਆ।
ਹਾਂਜੀ,
ਆਹ ਦੇਖੋ ਜੀ, ਆਹ ਬੱਚਾ ਬੈਠਾ, ਮੇਲ ਕਾਫ, ਮੇਲ ਕਾਫ ਕੱਟਾ ਹੈ ਜੀ। ਆਹ ਦੇਖੋ, ਠੀਕ ਹੈ ਜੀ, ਆਹ ਮੇਲ ਕਾਫ ਆ, ਕੱਟਾ ਹੈ, ਠੀਕ ਆ। ਇਸ ਮੱਝ ਦੇ ਬਿਲਕੁਲ ਥੱਲੇ ਜਿਹੜਾ ਬੱਚਾ ਦੋਸਤੋ ਇਹ ਕੱਟਾ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਤੇ ਲਖਨ ਭਾ ਖੋਲੋ, ਇਹਨੂੰ ਵੀ ਦਿਖਾਈਏ।
ਤੋਰੀ ਬਾਈ।
ਦੁੱਧ ਕਿੰਨਾ ਦੱਸਿਆ ਇਹਦੇ ਥੱਲੇ ਹੈਗਾ? ਬੋਲਾ
ਦੁੱਧ ਬਾਈ 7 ਕਿਲੋ ਜਿਹੜਾ ਠੰਡਾ ਦੁੱਧ ਹੈਗਾ ਜੀ, ਇਹਨੂੰ 8 ਦੀ ਕਰੀਏ ਪਰ ਨਹੀਂ ਆਏ ਚੌਥਾ ਪੰਜਵਾਂ ਦਿਨ ਆ ਜੀ।
ਤੀਜੀ ਨਹੀਂ, ਅੱਜ ਤੀਜਾ ਦਿਨ। ਅੱਛਾ ਅੱਛਾ, 7 ਕਿਲੋ ਹੈਗਾ।
ਹਾਂਜੀ, ਹੈਗਾ ਜੀ ਪੂਰਾ ਠੰਡਾ।
ਲਓ ਵੀ ਭਰਾਵੋ, ਸੂਆ ਤੁਸੀਂ ਆਪਦੇ ਅਕੋਰਡਿੰਗ ਮੰਨ ਲਓ, ਕਿਉਂਕਿ ਅੱਗੇ ਵੀਰ ਨੇ ਵੀ ਕਿਹਾ ਵੀ ਚੌਥਾ ਮੰਨ ਲਓ, ਪੰਜਵਾਂ ਮੰਨ ਲਓ, ਸੂਬਿਆਂ ਦੇ ਵਿੱਚ ਜ਼ਰੂਰ ਹੈਗੀ ਆ। ਤੇ ਬੱਚਾ ਥੱਲੇ ਮੇਲ ਕਾਫ ਆ, ਠੀਕ ਆ। ਆਹ ਦੇਖੋ, ਪੱਕੀ ਚਵਾਈ ਚੌਂ ਥਣਾਂ ਦੀ ਓਕੇ ਆ ਨਾ ਜੀ?
ਜਮਾ ਓਕੇ, ਚਵਾਈ ਵੱਲੋਂ ਕੋਈ ਪਸ਼ੂ ਡਿਫਾਲਟ ਹੋਵੇ ਤਾਂ ਆਪਾਂ ਵਾਪਸ ਲਵਾਂਗੇ ਜੀ। ਵੀਡੀਓ ਦੇ ਲਾਈ ਤੋਂ ਮੈਂ ਕਹਿੰਦਾ 1% ਵੀ ਨਹੀਂ ਜੀ।
ਕਿਸੇ ਤਰ੍ਹਾਂ ਦੀ ਪਸਮਾ ਪਸਮੂ ਡੋਕਲ ਡਾਕਲ ਤੇ ਨਹੀਂ ਬਸ?
ਹਾਂ, ਇੱਕ ਸਾਰ, ਇੱਕ ਸਾਰ।
ਠੀਕ ਆ, ਪਸਮਾ ਇੱਕ ਸਾਰ ਹੋਣਾ ਚਾਹੀਦਾ ਸਾਰਾ ਹਨਾ। ਠੀਕ ਹੈ,
ਚਵਾ ਪਸਮਾ ਬਹੁਤ ਜ਼ਿਆਦਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਪਿਛਲੀ ਵੀਡੀਓ ਦੇ ਵਿੱਚ ਬੂਰੀ ਸੀਗੀ, ਆਪਾਂ ਦੱਸ ਕਰਕੇ ਵੀ ਭੂਰੀ ਭੂਰ ਪਈ ਸੀਗੀ।
ਠੀਕ ਹੈ ਜੀ, ਬਿਲਕੁਲ ਜੀ।
ਠੀਕ ਹੈ।
ਠੀਕ ਆ,
ਦੁੱਧ ਕਾੜਾ ਕੂੜਾ ਪਾ ਕੇ, ਲੇਟੀ ਲੂਟੀ ਪਾ ਕੇ 9-10 ਕਿਲੋ ਦੁੱਧ ਚਵਾਈ ਜਾਊ। ਦੇਸੀ ਮੱਝਾਂ ਜਾਂਦੀ ਆ ਇਹ, ਜੇ ਆਪਾਂ ਕਹੀਏ 12-13 ਕਿਲੋ ਵਾਲੀ ਤਾਂ ਨਹੀਂ ਗੀ।
ਠੀਕ ਹੈ ਜੀ।
9-10, 9-10 ਦੁੱਧ ਕਿਤੇ ਨਹੀਂ ਹੈਗੀ।
ਚਲੋ 9-10 ਵੀ ਦਿੱਤੀ ਜਾਵੇ ਬਹੁਤ ਆ ਜੀ, ਹਨਾ।
ਹਾਂਜੀ
ਤੇ ਆਹ ਜਿਹੜੀ ਦੋਸਤੋ ਮੱਝ ਆ, ਠੀਕ ਆ, ਵੀਰ ਦੇ ਕੋਲ, ਤੇ 9-10 9-10 ਵੀਰਾਂ ਦਾ ਵੀ ਦੁੱਧ ਦਿੱਤੀ ਜਾਵੇ ਤਾਂ ਬਹੁਤ ਆ ਵੀ। ਹੁਣ 7 ਕਿਲੋ ਦਾ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ, ਜਿਹੜਾ ਬਾਲਟੀ 'ਚ ਪੈਂਦਾ। ਤੇ ਬਾਈ ਮਨਜਿੰਦਰ, ਇੱਕ ਵੀਰੇ ਮੁੱਲ ਆ ਇਹਦੀ, ਹਾਂ ਨਾ ਕਿੰਨਾ ਰੇਟ ਲੈਣ ਦੇਣ ਕੀ ਕਰਤਾ ਫਿਰ?
ਬਾਈ, ਇਹਦਾ ਜਾਇਜ਼ ਹੀ ਮੁੱਲ ਆ ਜੀ, 66,000 ਰੁਪਈਆ।
66।
60 ਤੇ 6 66, ਬਾਕੀ ਮਾਨਤਾਨ ਕਰ ਦਾਂਗੇ ਜਿਵੇਂ ਕੋਈ ਕਹੂਗਾ।
ਠੀਕ ਹੈ ਭਰਾ,
ਹਾਂ, ਚਵਾ ਪਸਮਾ ਦੀ ਫੁੱਲ ਗਾਰੰਟੀ ਹੋਊ ਸਾਰੇ ਪਸ਼ੂਆਂ, ਧਾਰ ਪੋਲੀ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਜੇ ਇੱਕ ਧਾਰ ਕੈੜੀ ਵੀ ਹੋਊਗੀ, ਆਪਾਂ ਪਸ਼ੂ ਵਾਪਸ ਲਵਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, 66,000 ਦੀ ਜਿਹੜੀ ਇਹ ਤੀਜੇ ਨੰਬਰ 'ਤੇ ਮੱਝ ਆਪਾਂ ਦਿਖਾਈ ਆ, 66,000 ਮੁੱਲ ਹੈਗਾ, ਹਾਂ ਨਾ ਜਿਹੜੀ 66,000 ਆ, ਵਿੱਚੋਂ ਮਾਨਤਾਨ ਹੋਊਗਾ, ਫਿਕਸ ਤੇ ਨਹੀਂ ਕੋਈ?
ਹਾਂ ਬਾਈ, ਫੁੱਲ ਹੋਊਗਾ ਮਾਨਤਾਨ, ਕੋਈ ਗੱਲ ਨੀ।
ਜ਼ਰੂਰ ਜ਼ਰੂਰ ਕਰਨਾ ਭਰਾ। ਤੇ ਆਜੋ ਅੱਗੇ ਇੱਕ ਦੋਸਤੋ ਹੋਰ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਤਾਜ਼ੀ ਸੂਈ ਆ। ਤਾਜ਼ੀ ਸੂਈ ਹੈ ਕਿ ਦਿਨਾਂ ਦੀ ਹੈ ਜੀ?
ਬਾਈ, ਇਹ ਡੇਢ ਕੁ ਮਹੀਨੇ ਦੀ ਸੂਈ ਹੋਊਗੀ ਜੀ।
ਡੇਢ ਕੁ ਮਹੀਨੇ ਦੀ ਸੂਈ ਆ, ਠੀਕ ਆ, ਡੇਢ ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ।
ਹਾਂਜੀ,
ਬੱਚਿਆਂ ਦੇ ਥੱਲੇ ਕੀ ਕੱਟੀ ਜੀ?
ਇਹਦੇ ਬਾਰੇ ਕੱਟੀ ਹੈ ਜੀ,
ਕੱਟੀ ਆ, ਠੀਕ ਆ, ਕੱਟੀ ਆ ਦੋਸਤੋ ਇਸ ਮੱਝ ਦੇ ਥੱਲੇ, ਤੇ ਡੇਢ ਕੁ ਮਹੀਨੇ ਦਾ ਸਮਾਂ ਹੋ ਗਿਆ।
7 ਕਿਲੋ ਦੁੱਧ ਹੈ ਜੀ।
7 ਕਿਲੋ ਦੁੱਧ ਵੀਰਾਂ ਦਾ ਵੀ ਹੈਗਾ, 7 ਕਿਲੋ ਜਿਹੜੀ ਕਿਸੇ ਵੀਰ ਨੇ ਚਵਾਈ ਕਰਨੀ ਤੁਸੀਂ, 7 ਕਿਲੋ ਆ। ਆਹ ਫੀਮੇਲ ਕਾਫ ਆ, ਠੀਕ ਹੈ ਜੀ। ਇਹ ਬੱਚਾ ਜਿਹੜਾ ਫੀਮੇਲ ਕੱਟੀ ਆ ਇਸ ਮੱਝ ਦੇ ਥੱਲੇ, ਨੀਲੀ ਰਾਵੀ ਦੀ ਥੱਲੇ, ਤੇ ਡੇਢ ਕੁ ਮਹੀਨੇ ਦਾ ਜਿਹੜਾ ਸੂਆ ਹੈਗਾ।
ਹੈਗਾ ਜੀ ਦੁੱਧ 7 ਕਿਲੋ ਦੁੱਧ, ਕਹਿਣਾ ਨਹੀਂ ਹੈ, ਪੂਰਾ 7 ਕਿਲੋ ਦੁੱਧ ਹੈਗਾ ਜੀ ਜਿਹੜਾ ਤਿਆਰ।
ਠੀਕ ਹੈ ਜੀ, ਹਾਂ ਠੀਕ ਹੈ ਜੀ। ਲਓ ਵੀ ਭਰਾਵੋ, ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਜੀ, ਤੇ ਬਾਕੀ ਚਵਾਈ ਚੰਗੀ ਹੈ ਜੀ, ਦਿਖਾਈਏ ਖੋਲ ਕੇ ਵੀ।
ਬਹੁਤ ਜ਼ਿਆਦਾ ਵੀ
ਬੱਚੇ ਦੇ ਦੋਨੋਂ ਬੱਚੇ ਦੇ ਨਾ,
ਬੱਚੇ ਦੇ ਬੱਚੇ ਤੋਂ ਬਣਾਇਆ, ਇੱਕ ਮਿੰਟ ਸਾਹਮਣੇ
ਬੱਚਾ ਜਿਹੜਾ ਦੋਸਤੋ ਮਗਰ ਕੱਟੀ ਆ, ਤੁਹਾਨੂੰ ਦਿਖਾਤੀ ਆਪਾਂ। ਤੇ ਦੋਨੋਂ ਟਾਈਮ ਜਿਹੜੀ ਬੱਚੇ ਤੇ ਚਵਾਈ ਤੁਸੀਂ ਕਰਨੀ ਆ, ਠੀਕ ਆ। ਆਹ ਜਿਹੜਾ ਥਣ ਲੇਵਾ ਬੈਕ ਸਾਈਡ ਤੋਂ ਚੈੱਕ ਕਰੋ, ਤੇ ਹਾਈਟ ਜਿਹੜੀ ਆ ਆਪਾਂ ਦਰਮਿਆਨੀ ਹਾਈਟ ਕਹਿ ਸਕਦੇ ਇਹਨੂੰ, ਠੀਕ ਆ ਜੀ। ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ। ਰੇਟ ਵੀ ਬਿਲਕੁਲ ਜਾਇਜ਼ ਹੀ ਹੋਊਗਾ, ਆਪਾਂ ਉਮੀਦ ਕਰਦੇ ਹਾਂ, ਬਾਕੀ ਪੁੱਛ ਲਵਾਂਗੇ ਮਨਜਿੰਦਰ ਤੋਂ। ਤੇ ਚਮਕ ਦਮਕ ਵਾਲੀ ਤਾਂ ਪੂਰੀ ਹੈ, ਬਿਲਕੁਲ ਪਤਲਾ ਜਿਹਾ ਪਿੰਡਾ, ਤੇ ਨਿਸ਼ਾਨਾ ਨਿਸ਼ੂਨਾ ਦੇ ਵਿੱਚ ਵੀ ਪੂਰੀ ਆ। ਤੇ ਦੁੱਧ ਵੈਸੇ ਇਸ ਟਾਈਮ ਜਿਹੜਾ 7 ਕਿਲੋ ਹੈਗਾ, ਠੀਕ ਆ। ਬਾਕੀ ਅੱਗੇ ਸੇਵਾ ਦਾ ਥੋੜ੍ਹਾ ਬਹੁਤਾ ਜੇ ਵਧਣਾ ਹੋਇਆ ਦੁੱਧ ਜਿਹੜਾ ਦੋਸਤੋ, ਚੰਗੀ ਸੇਵਾ ਕੋਈ ਵੀਰ ਲੈ ਜਾਊਗਾ, ਹੋ ਸਕਦਾ ਵੀ ਥੋੜ੍ਹਾ ਬਹੁਤਾ ਦੁੱਧ ਜਿਹੜਾ ਵਾਧਾ ਵੀ ਹੋ ਸਕੇ ਵਿੱਚ।
ਦੇਣੀ ਆ।
ਅੱਛਾ, ਲਓ ਜੀ, ਠੀਕ ਆ। ਬਾਕੀ ਆਹ ਮੱਝ ਆ ਦੋਸਤੋ ਲਾਸਟ ਐਂਡ ਫਾਈਨਲ ਤੇ, ਠੀਕ ਆ, ਕੱਟੀ ਨਾਲ ਇਹਦੇ ਤੇ 7 ਕਿਲੋ ਦੁੱਧ ਦੀ ਚਵਾਈ ਕਰ ਸਕਦੇ ਹੋ। ਮੱਝ ਵੈਸੇ ਸਾਫ਼ ਆ ਪੂਰੀ। ਤੇ ਆਹ ਕਰੋ ਚੈੱਕ। ਬਾਕੀ ਆ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਥਣ ਤੁਹਾਨੂੰ ਵੇਖੋ। ਠੀਕ ਆ ਮਨਜਿੰਦਰ ਵੀਰੇ, ਕਿੰਨਾ ਕੁ ਲੈਣ ਦੇਣ ਫਿਰ, ਇਹਦਾ ਮੁੱਲ ਕੀ ਕਰਤਾ ਜੀ?
ਇਹਦੇ ਮੁੱਲ ਜਾਇਜ਼ ਆ 66,000 ਰੁਪਏ ਜੀ।
66,000 ਚ।
66,000 ਦੇ ਦਾਂਗੇ, ਬਾਕੀ ਕੋਈ ਨਹੀਂ, ਮਾਨਦਾਨ ਕਰ ਦਾਂਗੇ।
ਹੋਰ ਥੱਲੇ ਨਾ ਹੋ ਜਾਊਗਾ ਜੀ?
ਕੋਈ ਨਹੀਂ, ਕਰ ਦਾਂਗੇ ਫੁੱਲ ਮਾਨਦਾਨ, ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ ਗਾ।
ਹਾਂ, ਤੇ ਫੁੱਲ ਕਰ ਦਿਓ ਜੇ ਭੈਣ ਭਰਾ ਦੂਰੋਂ ਨੇੜੇ ਕੋਈ ਆਉਣ ਦਾ ਕੋਈ ਚਾਹਵਾਨ ਹੋਇਆ ਤਾਂ ਜ਼ਰੂਰ ਕਰ ਦਿਓ ਜਿੰਨਾ ਵੀ।
ਹਾਂ, ਕੋਈ ਗੁੱਸਾ ਨਹੀਂ। ਫੁੱਲ ਫੁੱਲ ਬੜਾ ਫੁੱਲ, ਕੋਈ ਗੱਲ ਕੋਈ ਗੱਲ ਨਹੀਂ ਬਾਈ, ਜ਼ਰੂਰ।
ਠੀਕ ਆ। ਅੱਜ ਦੋਸਤੋ
ਤੇ ਇੱਕ ਬੇਨਤੀ ਇਹੀ ਹੈ ਵੀ ਕਿਸੇ ਵੀ ਭੈਣ ਭਰਾ ਨੇ ਪੈਸੇ ਲਾਉਣੇ, ਇੱਕ ਵਾਰੀ ਇੱਕ ਵਾਰੀ ਵੀਡੀਓ ਕਾਲ ਤੇ ਚੋਲਿਆ ਕਰੋ, ਠੀਕ ਆ।
ਹਾਂ
ਬਾਲਟੀ ਦੇ ਅੱਡੋ ਅੱਡ ਡੱਬਿਆਂ ਨਾਲ ਲੀਟਰਾਂ ਦਾ ਦੁੱਧ ਨਾ ਲਿਆ ਕਰੋ, ਬਾਲਟੀ ਦੀ ਨਿਸ਼ਾਨੀ ਰੱਖ ਲਿਆ ਕਰੋ। ਸ਼ਾਮ ਨੂੰ ਫਿਰ ਆਪ ਚੋ ਲਿਆ ਕਰੋ, ਇੱਕ ਟਾਈਮ ਆਪ ਜ਼ਰੂਰ ਚੋਲਿਆ ਕਰੋ, ਮੁੜ ਕੇ ਲਾਂਭਾ ਦੇਣ ਨਾਲੋਂ,
ਹਾਂ ਬਿਲਕੁਲ ਬਿਲਕੁਲ ਬਿਲਕੁਲ। ਇੱਕ ਟਾਈਮ ਦਾ ਤਾਂ ਇਹ ਇੱਕ ਟਾਈਮ ਦੀ ਚਵਾਈ ਦਾ ਤਾਂ ਭੁਲੇਖਾ ਹੀ ਭੁਲੇਖਾ ਹੈ।
ਕਿਉਂਕਿ ਰਕਮ ਲਾਉਣੀ ਆ। ਹਾਂਜੀ ਹਾਂ, ਇੱਕ ਟਾਈਮ ਦੀ ਭਲੇ। ਹੁਣ ਮੰਨ ਕੇ ਸ਼ਾਮ ਨੂੰ ਚੋਣੀ, ਸ਼ਾਮ ਨੂੰ ਵੀਡੀਓ ਕਾਲ ਤੇ ਚੋਲੋ ਜੀ, ਚਲੋ ਸੁਬਾਹ ਆਪ ਆ ਜਾਓ, 5 ਵਜੇ ਘਰੋਂ ਤੁਰ ਪਓ, 2 ਘੰਟੇ ਦਾ ਰਾਹ ਤਿੰਨਾਂ ਦਾ ਹੋਊਗਾ, ਚਾਰਾਂ ਦਾ ਹੋਊਗਾ, ਵੱਧ ਤੋਂ ਵੱਧ ਕਿੰਨੇ ਦਾ 500 ਤੇ ਲੱਗ ਜੂ, 700 ਦਾ ਲੱਗ ਜੂਗਾ, ਮੁੜ ਕੇ ਲਾਂਭੇ ਦੇਣ ਨਾਲੋਂ, ਕਿ ਨਹੀਂ?
ਹਾਂ, ਚਲੋ ਆਪ ਆ ਜਾਓ। ਬਸ ਬਸ ਬਸ, ਬਿਲਕੁਲ ਬਿਲਕੁਲ। ਕੋਈ 60-70 ਹਜ਼ਾਰ ਅੱਜ ਵੇਖੀਏ ਤੇ 60-70 ਹਜ਼ਾਰ ਰੁਪਏ ਤੋਂ ਸਟਾਰਟ ਰਕਮ ਲੱਗਣੀ ਹੈ।
ਹਾਂ ਹਾਂ, ਰਕਮ ਮਿੱਟੀ ਕਰਨ ਨਾਲੋਂ ਨਾ ਤੇ ਆਪਦਾ ਇੱਕ ਵਾਰੀ ਆ ਕੇ ਕਿਤੇ ਵੀ, ਮੈਂ ਇਹ ਨਹੀਂ ਕਹਿੰਦਾ ਮੇਰੇ ਕੋਲ, ਕਿਸੇ ਕੋਲੇ ਵੀ ਜਾਣਾ ਪਸ਼ੂ ਇੱਕ ਵਾਰੀ ਮੰਨ ਕੇ ਚਲੋ, ਮੈਂ ਹੁਣ ਕਹਿ ਕਹਿ ਕੇ ਮੈਂ ਤਾਂ ਕੋਈ ਨਹੀਂ ਵੀਡੀਓ ਤੇ ਲੈਂਦਾ, ਠੀਕ ਆ।
ਹਾਂ, ਬਿਲਕੁਲ ਬਿਲਕੁਲ। ਬਸ ਬਸ ਬਸ,
ਯਕੀਨ ਦੀ ਗੱਲ ਲਾ ਲਓ, ਜਿੱਦਾਂ ਵੀ ਲਾ ਲਓ ਬੰਦੇ ਤੇ, ਪਰ ਜਿੰਨਾ ਚਿਰ ਮੈਂ ਇੱਕ ਵਾਰੀ ਆਪਦੀ ਅੱਖਾਂ ਨਾਲ ਵੇਖਿਆ ਪਸ਼ੂ।
ਬਿਲਕੁਲ। ਚਲੋ ਪਸ਼ੂ ਦਿਸ ਪੈਂਦਾ ਹੈ ਜੀ, ਪਸ਼ੂ ਦਿਸ ਪੈਂਦਾ।
ਹਾਂਜੀ ਹਾਂ, ਤੁਹਾਡਾ ਕੰਮ ਤਾਂ ਇਕੱਲਾ ਸਿਰਫ ਮੈਸੇਜ ਦੇਣਾ ਵਾ,
ਹਾਂ, ਮੈਸੇਜ ਹੈ ਵੀ ਆਪਣਾ ਪਸ਼ੂ ਦਿਖਾ ਦੇਣਾ, ਇੱਥੋਂ ਤੱਕ ਪਹੁੰਚਣਾ ਜਿਹਨੇ ਰਕਮ ਲਾਉਣੀ ਉਹਦਾ ਫਰਜ਼ ਬਣਦਾ।
ਦਿਖਾ ਦੇਣਾ। ਹਾਂ, ਕਰ ਦਿਓ।
ਮਨਜਿੰਦਰ ਭਾਈ, ਇਹਦਾ ਰੇਟ ਤਾਂ ਦੱਸਤਾ ਵੀ ਕਿੰਨਾ, ਹਾਂ ਨਾ ਕਿੰਨੇ ਦੀ ਗਿਆ?
ਹਾਂਜੀ, ਇਹ 66,000 ਰੁਪਇਆ ਮਾਨਤਾਨ ਫੁੱਲ ਕਰ ਦਾਂਗੇ ਜੀ।
66,000 ਦੇ ਵਿੱਚੋਂ।
ਹਾਂਜੀ, ਫੁੱਲ ਬਟਾ ਫੁੱਲ ਕਰਾਂਗੇ।
ਤੇ ਸੰਪਰਕ ਨੰਬਰ ਦਈਏ ਭੈਣ ਭਰਾਵਾਂ ਨੂੰ ਆਪਣੇ।
98143 ਜੀ, 40403।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਮਨਜਿੰਦਰ ਸਿੰਘ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਮੋਗਾ ਲੱਗਦਾ, ਠੀਕ ਆ। ਐਨੀਮਲ ਤੁਹਾਨੂੰ ਆਪਾਂ ਚਾਰ ਦਿਖਾਤੇ ਆ, ਚਾਰੇ ਮੱਝਾਂ ਸੀ ਦੋਸਤੋ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਨੇ, ਠੀਕ ਆ, ਤੇ ਇੱਕ ਮੱਝ ਜਿਹੜੀ ਆ ਦੋਸਤੋ ਕੋਈ ਡੇਢ ਕੁ ਮਹੀਨੇ ਦੀ ਸੂਈ ਆ। ਪੂਰੀ ਇਨਫੋਰਮੇਸ਼ਨ ਜਿਹੜੀ ਆ ਉਹ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਤੀ ਆ। ਅੱਗੇ ਪਸ਼ੂ ਜਿਹੜਾ ਵੀ ਪਸੰਦ ਆਊਗਾ ਦੋਸਤੋ, ਦੁੱਧ ਤੇ ਪਸ਼ੂ ਚੱਲਦੇ ਪਏ ਆ, ਦੋ ਟਾਈਮ ਚਵਾਈ ਕਰ ਲਓ, ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਨਹੀਂ ਰਹਿ ਜਾਂਦਾ ਦੋ ਡੰਗ ਤਿੰਨ ਡੰਗ ਦੀ ਚਵਾਈ ਕਰਕੇ, ਪਰ ਸਮਾਂ ਜਿਹੜਾ ਤੁਹਾਨੂੰ ਕੱਢਣਾ ਪੈਣਾ, ਠੀਕ ਹੈ।
ਤੇ ਲਾਉਣੇ ਤਾਂ ਬੱਚੇ ਲਾ ਲਈਏ, ਬੱਚੇ ਲਾਉਣੇ ਤਾਂ ਲਾ ਦੋ ਮਾੜੇ ਮਾੜੇ।
ਬੱਚੇ, ਹਾਂ ਬੱਚੇ ਲਾਉਣੇ ਵੀ ਵਿਖਾ ਦਿਓ, ਕੋਈ ਗੱਲ ਨਹੀਂ, ਕਿਸੇ ਭੈਣ ਭਰਾ ਨੂੰ ਸ਼ੱਕ ਨਾ ਰਹੇ।
ਤੇ ਕਿਉਂਕਿ ਹਰ ਇੱਕ ਦੀ ਜਿਹੜੀ ਸੋਚ ਸਮਝ ਜਿਹੜੀ ਦੋਸਤੋ ਆਪਣੇ ਵਰਗੀ ਇੱਕੋ ਜਿਹੀ ਸੋਚ ਸਮਝ ਵਾਲੇ ਹੋ ਸਾਰੇ। ਕਿਸੇ ਵਾਰ ਹੁੰਦਾ ਵੀ ਯਾਰ ਬੱਚਾ ਕੋਈ ਲਾਵਾਂ ਜਾਂ ਕੋਈ ਹੈ ਨਾ ਓਪਰਾ ਬੱਚਾ ਨਾ ਹੋਵੇ, ਤੇ ਉਹ ਆਪਾਂ ਤਸੱਲੀ ਕਰਵਾ ਦਿੰਦੇ ਹਾਂ। ਆਹ ਦੇਖੋ ਜੀ, ਠੀਕ ਹੈ ਜੀ, ਆਹ ਬੱਚਾ ਲੱਗਾ ਹੋਇਆ ਦੋਸਤੋ ਨਾਲ, ਤੇ ਆਹ ਧਾਰਾਂ ਦੀ ਚੌਂ ਥਣਾਂ ਦੀ ਜਿਹੜੀ ਆ ਬਿਲਕੁਲ ਆ ਤਸੱਲੀ, ਕੋਈ ਨਾੜ ਗੰਢ ਕਿਸੇ ਤਰ੍ਹਾਂ ਦੀ, ਕਿਉਂਕਿ ਦੂਰੋਂ ਨੇੜਿਓਂ ਹਰ ਇੱਕ ਨੇ ਆਉਣਾ।
ਗਾਰੰਟੀ ਹੋਊਗੀ ਬਾਈ ਨਾੜ ਗੰਢ ਦੀ, ਭੂਰ ਛੱਟੇ ਦੀ ਗਾਰੰਟੀ ਹੋਊਗੀ ਆਪਣੀ ਫੁੱਲ ਬੜਾ ਫੁੱਲ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਟਾਈਮ ਹਰ ਇੱਕ ਭੈਣ ਭਰਾ ਦਾ, ਵੀਰ ਦਾ ਕੀਮਤੀ ਟਾਈਮ ਆ ਯਾਰ।
ਹਾਂ, ਕੋਈ ਚੱਕਰ ਨਹੀਂ ਕੋਈ
ਅੱਜ ਦੇ ਸਮੇਂ ਦੇ ਵਿੱਚ ਬਹੁਤ ਕੀਮਤ ਆ ਸਮੇਂ ਦੀ, ਤੇ ਜਿਹੜਾ ਸਮਾਂ ਸਮਝ ਲੈਂਦਾ ਜਿਹੜਾ ਦੋਸਤੋ ਬਹੁਤ ਕੁਝ ਪਾ ਵੀ ਲੈਂਦਾ।
ਬਾਈ, ਬਹੁਤ ਕੁਝ ਚੱਲੀ ਜਾਂਦਾ।
ਬਿਲਕੁਲ,
ਹੋਰ ਤਾਂ ਹੋਰ ਬੰਦੇ ਬੰਦੇ ਨੂੰ, ਪਾਰਖੂ ਬੰਦੇ ਨੂੰ ਬੱਚੇ ਲਾ ਲਾ ਕੇ ਦੇਈ ਜਾਂਦੇ ਆ, ਮੇਰੇ ਨਾਲ ਖੁਦ ਨਾ ਹੋਈ ਆ।
ਦੇਈ ਜਾਂਦੇ ਆ।
ਹਾਂ, ਪੱਕ ਪਾ ਦਿੰਦੇ ਆ।
ਬਿਲਕੁਲ, ਟੋਪੀ ਪਾਉਣੀ ਹੈ ਕਿਸੇ ਨੂੰ ਵੀ ਪੈ ਜਾਂਦੀ ਹੈ ਜੀ,
ਠੀਕ ਆ, ਬਾਕੀ ਚੱਕਰ ਪਤਾ ਕੀ ਆ, ਆ ਜਿਵੇਂ ਮਾਲ ਖੜਿਆ, ਇਹ ਚ ਕਮਾਈ ਲੈਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਬਾਈ।
ਨਹੀਂ ਗੱਲ ਬਿਲਕੁਲ।
ਠੀਕ ਆ, ਜੇ ਕੋਈ ਕਹੇ ਨਾ ਬੰਦਾ 4 2 4 ਪਸ਼ੂ ਬੰਨ੍ਹ ਕੇ ਕਮਾਈ ਲੈ ਲੂੰ, ਹਰੇਕ ਦੇ ਵੱਸ ਦੀ ਗੱਲ ਨਹੀਂ ਸਾਫ ਸੁਥਰੇ ਚੋਂ, ਤੇ ਬੱਚਾ ਲਾ ਕੇ ਤਾਂ ਜਵਾਕ ਵੀ ਲੈ ਲੂ।
ਇੱਕ ਜਿਹੜਾ ਦੋਸਤੋ ਸੈਕਿੰਡ ਲਾਸਟ ਤੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਈ ਆ ਨੀਲੀ ਰਾਵੀ ਦੀ, ਉਹ ਕੱਟੀ ਨਾਲ ਹੈਗੀ ਆ। ਕਈ ਵਾਰ ਕਿਉਂਕਿ ਸੋਚ ਜਿਹੜੀ ਹੁੰਦੀ ਹੈ ਦੋਸਤੋ, ਕੋਈ ਵੀਰ ਕਿਸੇ ਵੀ ਐਂਗਲ ਤੋਂ ਕਿਸੇ ਵੀ ਪਹਿਲੂ ਤੋਂ ਸੋਚ ਸਕਦਾ, ਸੋਚ ਵੱਖੋ ਵੱਖਰੀ ਹੋ ਸਕਦੀ ਹੈ ਦੋਸਤੋ, ਪਰ ਇੱਥੇ ਸਮਝਣਾ ਪੈਂਦਾ ਵੀ ਬੱਚਾ ਲਾ ਕੇ ਵੀ ਦਿਖਾਇਆ ਤੁਹਾਨੂੰ। ਤੇ ਆਹ ਜਿਹੜੀਆਂ ਦੋਸਤੋ ਥਣ ਦੀਆਂ ਬਿਲਕੁਲ ਧਾਰਾਂ ਧੂਰਾਂ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਚਵਾਈਆਂ ਜਿਹੜੀਆਂ ਤੁਸੀਂ ਕਰਨੀਆਂ, ਕਿਉਂਕਿ ਲੰਮਾ ਸਮਾਂ ਹੋ ਜਾਂਦਾ ਚਵਾਈ, ਕਿਉਂਕਿ ਮਾਰਨਿੰਗ ਹੀ ਚਵਾਈ ਕੀਤੀ ਆ, ਪਰ ਆਹ ਜਿਹੜੀ ਤੁਸੀਂ ਥਣਾਂ ਤੋਂ ਉਹਨਾਂ ਦੀ ਪਾਸ ਜ਼ਰੂਰ ਕਰ ਸਕਦੇ ਹੋ। ਆਹ ਦੇਖੋ ਜੀ।
ਬਾਈ, ਟੈਟ ਚਵਾਈ ਤਾਂ ਮੈਂ ਆਪ ਚੱਲਦਾ, ਮੈਥੋਂ ਨਹੀਂ ਚੋਈ ਜਾਂਦੀ ਟੈਟ ਚਵਾਈ ਵਾਲੀ, ਮਾੜੀ ਚਵਾਈ ਵਾਲੇ ਪਸ਼ੂ ਨਹੀਂ ਕਿਤੇ ਲਿਆਗਾ।
ਹੂੰ, ਠੀਕ ਹੈ ਭਰਾ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।